ਨਿਕੰਮਾ ਪ੍ਰਧਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹਦਾ ਨਹੀਂ ਪਤਾ ਵੀ ਇਹਨਾਂ ਦੇ ਕੋਈ ਕਮਿਸ਼ਨ ਦਾ ਰੌਲਾ, ਪੈਸਿਆਂ ਦਾ ਰੌਲਾ।
ਅਸੀਂ ਖੜੇ ਹਾਂ ਸੰਗਰੂਰ ਨਗਰ ਕੌਂਸਲ ਦੇ ਸਾਹਮਣੇ, ਜਿੱਥੇ ਪਿੱਛੇ ਦਿਨੀ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਈਆਂ ਸੀ, ਜਿਹਦੇ ਵਿੱਚ ਇੱਕ ਕਹਿ ਸਕਦੇ ਹਾਂ ਅੰਤਮ ਯਾਤਰਾ ਵੀ ਪਾਣੀ ਦੇ ਵਿੱਚ ਫੱਟੇ ਰੱਖ ਕੇ, ਇੱਟਾਂ ਰੱਖ ਕੇ ਗਲੀ ਰਾਹੀਂ ਕੱਢੀ ਜਾਂਦੀ ਸੀ। ਪਰ ਹੁਣ ਹਾਲਾਤ ਇਦਾਂ ਦੇ ਹੋਏ ਆ ਕਿ ਐਮਸੀਏ ਇਕੱਠੇ ਹੋਏ ਨੇ, ਤਕਰੀਬਨ 10 ਐਮਸੀ ਇਕੱਠੇ ਹੋਏ ਨੇ, ਜਿਨ੍ਹਾਂ ਨੇ ਨਗਰ ਕੌਂਸਲ ਨੂੰ ਜਿਹੜਾ ਤਾਲਾ ਲਾ ਦਿੱਤਾ ਹੈ, ਕਿਉਂਕਿ ਇੱਥੇ ਜਿਹੜੇ ਪਬਲਿਕ ਦੇ ਕੰਮ ਨਹੀਂ ਹੋ ਰਹੇ। ਭਾਵੇਂ aam aadmi party ਦੀ ਮੌਜੂਦਾ ਸਰਕਾਰ ਹੈ, ਕੁਝ ਜਿਹੜੇ ਐਮਸੀ ਨੇ ਉਹ ਆਮ ਆਦਮੀ ਦੀ ਟਿਕਟ ਦੇ ਉੱਤੇ ਵੀ ਜਿੱਤੇ ਹੋਏ ਨੇ, ਪਰ ਕੰਮ ਨਾ ਹੋਣ ਕਰਕੇ ਕਿਤੇ ਨਾ ਕਿਤੇ ਜਿਹੜੇ ਮਹੱਲਾ ਵਾਸੀ ਨੇ ਉਹ ਐਮਸੀਆਂ ਨੂੰ ਜਿਹੜਾ ਕੰਮ ਲਈ ਕਹਿੰਦੇ ਨੇ, ਪਰ ਐਮਸੀਆਂ ਦੇ ਕਹਿਣ ਤੇ ਕੰਮ ਨਹੀਂ ਹੋਣ ਕਰਕੇ ਉਹਨਾਂ ਨੂੰ ਅੱਜ ਨਗਰ ਕੌਂਸਲ ਦਾ ਤਾਲਾ ਲਾਉਣਾ ਪਿਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ ਪਿੰਕੀ ਜੀ।
ਕਿਹੜੀ ਪਾਰਟੀ ਨਾਲ ਸੰਬੰਧਿਤ ਜਿੱਤੇ ਸੀ ਤੁਸੀਂ?
ਮੈਂ ਆਜ਼ਾਦ ਜਿੱਤਿਆ ਸੀ, ਫਿਰ ਇੱਧਰ ਆਏ ਸੀ ਵੀ ਚਲੋ ਸਾਡੇ ਕੰਮ ਹੋਣਗੇ। ਠੀਕ ਹੈ ਜੀ। ਪਹਿਲਾਂ ਤਾਂ ਇਸ ਪਾਰਟੀ ਵਿੱਚ ਹੀ ਸੀ, ਆਪਣੇ ਆਪਣੇ ਐਮਐਲਏ ਸਾਹਿਬ ਨੇ ਟਿਕਟ ਕੱਟਤੀ ਸੀ, ਜਦੋਂ ਲੋਕਾਂ ਦਾ ਫਤਵਾ ਸੀ ਆਪਾਂ ਨੂੰ ਆਜ਼ਾਦ ਜਿਤਾਤਾ ਗਾ। ਆਜ਼ਾਦ ਜਿੱਤਣ ਤੋਂ ਬਾਅਦ ਅਮਨ ਅਰੋੜਾ ਜੀ ਰਾਹੀਂ ਆਪਾਂ ਇੱਧਰ ਆਏ ਸੀ ਵੀ ਕਮੇਟੀ ਬਣੂਗੀ, ਸਰਕਾਰ ਆ, ਕੰਮ ਹੋਊਗਾ। ਅੱਜ ਦੇਖ ਲਓ 6 ਮਹੀਨੇ ਹੋ ਗਏ ਸਰਕਾਰ ਬਣੀ ਹੋ, ਇੱਕ ਵੀ ਕੰਮ ਨਹੀਂ ਹੋਇਆ।
6 ਮਹੀਨੇ ਨਹੀਂ ਜੀ, 3 3.5 ਸਾਲ।
6 6 ਨਾ 6 6 ਹੋ ਗਏ ਕਮੇਟੀ ਬਣੀ ਨੂੰ, ਕਮੇਟੀ ਸਰਕਾਰ ਬਣੀ ਨੂੰ ਤਾਂ ਹੋ ਗਏ, ਉਹ ਤਾਂ ਐਮਐਲਏ ਸਾਹਿਬ ਨੇ
ਆਪੇ ਕਮੇਟੀ ਬਣੀ ਨੂੰ ਹੋ ਗਏ।
ਤੁਸੀਂ ਅੱਜ ਜਿੰਦਾ ਕਿਉਂ ਲਾਇਆ?
ਜਿੰਦਾ ਇਸ ਕਰਕੇ ਲਾਇਆ, ਅਸੀਂ ਕੰਮ ਨਾ ਹੋਣ ਕਰਕੇ ਅਸੀਂ ਇਸ ਤੋਂ ਸਮਰਥਨ ਵਾਪਸ ਲਿੱਤਾ ਸੀ ਪ੍ਰਧਾਨ ਤੋਂ, ਉਸ ਤੋਂ ਪਾਰਟੀ ਤੋਂ ਅਸਤੀਫਾ ਦਿੱਤਾ ਸੀ। ਪਾਰਟੀ ਤੋਂ ਅਸਤੀਫਾ ਦੇਣ ਉਪਰੰਤ ਸਾਨੂੰ ਮੁੱਖ ਮੰਤਰੀ ਤੱਕ ਵੀ ਬੁਲਾਇਆ ਗਿਆ ਸੀ। ਅਸੀਂ ਉੱਥੇ ਸਾਰੀ ਵਿਸਥਾਰ 'ਚ ਦੱਸਿਆ ਵੀ ਹੈੱਡਕੁਆਟਰ ਸੰਗਰੂਰ ਹੈ, ਇੱਥੇ ਕੋਈ ਕੰਮ ਨਹੀਂ ਹੋ ਰਿਹਾ, ਕੂੜੇ ਦਾ ਜਿਵੇਂ ਸੀਵਰੇਜ ਦਾ ਕੂੜਾ ਨਹੀਂ ਚੱਕਿਆ ਜਾ ਰਿਹਾ, ਗੰਦਗੀ ਚਿਕਨਗੁਨੀਆ ਫੈਲ ਰਿਹਾ ਗਾ, ਹਰੇਕ ਤਰ੍ਹਾਂ ਦਾ ਅਸੀਂ ਇੱਥੋਂ ਜਾਣੂ ਕਰਾਇਆ ਗਿਆ ਸੀ। ਉਸ ਤੋਂ ਬਾਅਦ ਸਾਨੂੰ ਡੀਸੀ ਸਾਹਿਬ ਨੇ ਬੁਲਾਇਆ ਸੀ, ਡੀਸੀ ਸਾਹਿਬ ਨੂੰ ਵੀ ਦੱਸਿਆ, ਮੰਤਰੀ ਸੰਤਰੀਆਂ ਨੂੰ ਵੀ ਦੱਸਿਆ, ਇੱਥੇ ਕੰਮ ਨਹੀਂ ਹੋ ਰਿਹਾ, ਸੁਨਾਮ ਕੰਮ ਹੋ ਰਿਹਾ, ਦਿੜਬੇ ਕੰਮ ਹੋ ਰਿਹਾ, ਧੂਰੀ ਕੰਮ ਹੋ ਰਿਹਾ, ਸੰਗਰੂਰ ਹਲਕਾ ਛੱਡ ਕੇ ਸਾਰੇ ਕਿਤੇ ਕੰਮ ਹੋ ਰਿਹਾ।
ਸਰ, ਕਾਰਨ ਕੀ ਬਣਦਾ? ਕਿਉਂਕਿ ਐਮਸੀ ਤੁਹਾਨੂੰ ਜਿਤਾਇਆ ਲੋਕਾਂ ਨੇ ਵਿਕਾਸ ਦੇ ਕੰਮ ਕਰਨ ਲਈ, ਉਹਨਾਂ ਨੇ ਮੁਹੱਲੇ ਦਾ ਗੰਦ ਕੱਢਣ ਲਈ, ਪਰ ਜਿੱਦਾਂ ਦੀਆਂ ਤਸਵੀਰਾਂ ਸੰਗਰੂਰ ਦੀਆਂ ਸਾਹਮਣੇ ਆ ਰਹੀਆਂ ਨੇ, ਚੁਫੇਰਿਓਂ ਜਿਹੜੀ ਉਹਦੀ ਨਿੰਦਿਆ ਹੋ ਰਹੀ ਹੈ, ਜਿਹੜੇ ਸ਼ਮਸ਼ਾਨ ਘਾਟ ਜਾਣ ਦੇ ਲਈ ਵੀ ਜਿਹੜਾ ਇੱਟਾਂ ਧਰ ਕੇ ਗੰਦੇ ਪਾਣੀ ਵਿੱਚ ਹੀ ਨਿਕਲਣਾ ਪੈ ਰਿਹਾ।
ਬਿਲਕੁਲ ਜੀ, ਸਾਡੇ ਜਿਹੜੇ ਉਰੋਂ ਦੇ ਸੀਐਮ ਸਿਟੀ ਹੈ ਇਹ ਸੰਗਰੂਰ, ਕਹਿ ਦਿੰਦੇ ਰਾਜਧਾਨੀ ਵੀ ਕਿਹਾ ਜਾਂਦਾ, ਪਰ ਰਾਜਧਾਨੀ ਦਾ ਇੰਨਾ ਕੁ ਮਾੜਾ ਹਾਲ ਹੈਗਾ, ਤੁਸੀਂ ਹਿਸਾਬ ਲਾ ਲਓ ਸੁਨਾਮ, ਧੂਰੀ, ਦਿੜਬੇ ਇੰਨਾ ਵਿਕਾਸ ਕਾਰਜ ਜ਼ੋਰਾਂ 'ਤੇ ਚੱਲ ਰਹੇ ਨੇ, ਪਰ ਸੰਗਰੂਰ ਦੇ ਵਿੱਚ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ? ਸੰਗਰੂਰ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਚਿਕਨਗੁਨੀਆ, ਡੇਂਗੂ ਨਾਲ ਮੌਤਾਂ ਹੋ ਰਹੀਆਂ ਨੇ, ਬਿਮਾਰ ਪਏ ਨੇ, ਪਰ ਕੋਈ ਧਿਆਨ ਦੇਣ ਵਾਲਾ ਨਹੀਂਗਾ। ਇੱਥੇ ਕਮੇਟੀ ਹੈਗੀ, ਕਮੇਟੀ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ ਕੁਰਸੀਆਂ ਖਾਲੀ ਨੇਗੀਆਂ। ਕਾਰਨ ਖਾਲੀ ਕਿਉਂ? ਕਿਉਂਕਿ ਕੰਮ ਨਹੀਂ ਹੋ ਰਹੇ ਹੈਗੇ।
ਤੇ ਜਿਹੜੇ ਹੁਣ ਅਸੀਂ ਐਮਸੀ ਹਾਂ, ਅਸੀਂ ਆਜ਼ਾਦ ਜਿੱਤੇ ਸੀਗੇ। ਆਜ਼ਾਦ ਜਿੱਤ ਕੇ ਸਾਡੇ ਨਾਲ ਸਰਕਾਰ ਨੇ ਰਾਬਤਾ ਕੀਤਾ। ਅਸੀਂ ਵੀ ਸ਼ਹਿਰ ਦੇ ਲਈ, ਆਪਦੇ ਮਹੱਲੇ ਦੇ ਲਈ ਸਰਕਾਰ ਦੇ ਵਿੱਚ ਜਾ ਕੇ ਵੋਟ ਪਾਈ। ਅਸੀਂ ਸਰਕਾਰ ਵਿੱਚ ਗਏ ਵੀ ਸਾਡੇ ਕੰਮ ਹੋਣਗੇ, ਤੇ ਸਾਡਾ ਤਾਂ ਦੁੱਗਣਾ ਸੱਤਿਆਨਾਸ਼ ਹੋ ਗਿਆ। ਸਾਡੇ ਤਾਂ ਅਸੀਂ ਤਾਂ ਜਦੋਂ ਈਓ ਆਪਣਾ ਸੌਰੀ ਐਮਸੀ ਨਹੀਂ ਹੈਗੇ ਸੀਗੇ, ਉਦੋਂ ਅਸੀਂ ਨੇ ਕੰਮ ਕਰਵਾਏ ਨੇ, ਪਰ ਹੁਣ ਤਾਂ ਜਿਹੜੇ ਕੰਮ ਨੇ, ਜਿਹੜੇ ਉਰੇ ਦੇ ਅਫਸਰ ਨੇਗੇ, ਉਹਨਾਂ ਨੂੰ ਰੋਕਿਆ ਜਾਂਦਾ ਕੰਮ ਕਰਨ ਤੋਂ ਵੀ ਫਲਾਨੇ ਦੇ ਨਹੀਂ ਜਾਣਾ, ਢਿਮਕੇ ਦੇ ਨਹੀਂ ਜਾਣਾ। ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈਗਾ। ਅਸੀਂ ਕਿਹਦੇ ਨਾਲ ਨਹੀਂ ਮੀਟਿੰਗਾਂ ਕੀਤੀਆਂ? ਅਸੀਂ ਸੀਐਮ ਹਾਊਸ ਤੱਕ ਗਏ ਆਂਗੇ। ਅਸੀਂ ਅਮਨ ਅਰੋੜਾ ਜੀ ਨਾਲ 3 ਮੀਟਿੰਗਾਂ ਕੀਤੀਆਂ, ਸੁੱਖੀ ਜੀ ਨੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਐਮਐਲਏ ਸਾਹਿਬ ਨਾਲ ਮੀਟਿੰਗਾਂ ਕੀਤੀਆਂ, ਚੀਮਾ ਸਾਹਿਬ ਨਾਲ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਹੋਈ। ਇੱਥੋਂ ਤੱਕ ਕਿ ਜਿਹੜਾ Sangrur ਦਾ ਇਸ ਟਾਈਮ ਤੇ ਕੂੜਾ, ਸੀਵਰ ਦਾ ਪਾਣੀ, ਬਿਮਾਰੀਆਂ ਨਾਲ ਪੂਰਾ ਇਸ ਟਾਈਮ ਤਰਾਹੀ ਮੱਚੀ ਪਈ ਆ, ਪਰ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਤੇ ਨਗਰ ਕੌਂਸਲ ਕਮੇਟੀ ਦੇ ਈਓ ਸਾਹਿਬ ਨੇ, ਉਹਨਾਂ ਵੱਲੋਂ ਇਸ ਚੀਜ਼ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈਗਾ ਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵਾਰਡ 'ਚ ਕਿੰਨੇ ਕੰਮ ਹੋਏ ਨੇ ਹੁਣ ਤੱਕ?
ਵਾਰਡ ਦੇ ਵਿੱਚ ਕੰਮ ਤਾਂ ਦੇਖੋ ਬਹੁਤ ਦੂਰ ਦੀ ਗੱਲ ਆ ਜੀ ਕੰਮ ਹੋਣੇ। ਜਿਹੜੇ ਬੁਨਿਆਦੀ ਕੰਮ ਨੇ ਨਾ, ਸਫਾਈ ਦੇ ਕੰਮ, ਸੀਵਰੇਜ ਦੀ ਸਮੱਸਿਆ ਔਰ ਡੰਗਰ ਜੋ ਅਵਾਰਾ ਪਸ਼ੂ ਫਿਰਦੇ ਨੇ ਉਹਨਾਂ ਦੀ ਸਮੱਸਿਆ, ਕੋਈ ਵੀ ਕੰਮ ਨਹੀਂ ਹੋ ਰਿਹਾ ਜੀ। ਸਾਰੇ ਉੱਥੇ ਦੇ ਉੱਥੇ ਖੜ੍ਹੇ ਨੇ ਜਿੱਥੇ ਬੁਰਾ ਹਾਲ ਹੋ ਗਿਆ। ਜਿਵੇਂ ਪਹਿਲਾਂ ਸੀ ਜਦੋਂ ਕਮੇਟੀ ਨਹੀਂ ਬਣੀ ਸੀ, ਸ਼ਾਇਦ ਉਦੋਂ ਮਤਲਬ ਦਾ ਮਾੜਾ ਮੋਟਾ ਇਹੋ ਜਿਹਾ ਕੰਮ ਚੱਲਦਾ ਸੀ। ਜਦੋਂ ਦੀ ਕਮੇਟੀ ਬਣੀ ਆ, ਉਹ ਤਾਂ ਬਿਲਕੁਲ ਹੀ ਕੰਮ ਠੱਪ ਹੋ ਗਿਆ ਜੀ। ਇਹ ਰਾਜਨੀਤੀ ਦੀ ਭੇਟ ਚੜ੍ਹਿਆ ਹੋਇਆ Sangrur. ਚਲੋ ਅਸੀਂ ਇੱਕ ਹੋਰ ਸਰਕਾਰ ਨੂੰ ਅਸੀਂ ਚੈਲੰਜ ਕਰਦੇ ਹਾਂ ਵੀ ਜੇ Sangrur ਦੇ ਵਿੱਚ ਸਾਡੇ ਸਫਾਈ ਦਾ, ਸੀਵਰੇਜ ਬੋਰਡ ਦਾ ਜਾਂ ਸੀਵਰੇਜ ਦਾ ਕੰਮ ਅਤੇ ਡੰਗਰ ਪਸ਼ੂਆਂ ਦਾ ਕੰਮ ਜੇ ਨਾ ਹੱਲ ਕਰਿਆ ਨਾ ਤੁਸੀਂ ਹਫ਼ਤੇ ਦੇ ਵਿੱਚ ਵਿੱਚ, ਅਸੀਂ ਜਿਹੜੀ ਜਿਮਨੀ ਚੋਣ ਆ ਉੱਥੇ ਜਾ ਕੇ ਤੁਹਾਡੀ ਸਰਕਾਰ ਦੇ ਖਿਲਾਫ ਪ੍ਰਚਾਰ ਕਰਾਂਗੇ ਜਾ ਕੇ, ਕਿਉਂਕਿ Sangrur ਦਾ ਬੁਰਾ ਹਾਲ ਹੈ। ਇਸੇ ਤਰ੍ਹਾਂ ਇਹ ਨਾ ਹੋਵੇ ਵੀ ਜਿਵੇਂ Sangrur ਦਾ ਬੁਰਾ ਹਾਲ ਹੈ, ਇਸੇ ਤਰ੍ਹਾਂ ਕਿਸੇ ਹੋਰ ਵੀ ਸਾਡੇ।
ਬਿਲਕੁਲ।
ਮੇਰਾ ਨਾਮ ਹਰਬੰਸ ਲਾਲ ਹੈ ਜੀ, ਮੈਂ ਸਾਬਕਾ ਪ੍ਰਧਾਨ ਨਗਰ ਕੌਂਸਲ Sangrur ਹਾਂ ਜੀ।
ਹਰਬੰਸ ਲਾਲ ਜੀ, ਕਿੰਨੀ ਵਾਰੀ ਤੁਸੀਂ ਐਮਸੀ ਬਣੇ, ਪ੍ਰਧਾਨ ਵੀ ਰਹੇ ਹੋ, ਕਿੱਦਾਂ ਦੇ ਹਾਲਾਤ ਰਹੇ ਨੇ ਪਹਿਲਾਂ ਤੇ ਹੁਣ ਦਾ ਕੀ ਫਰਕ ਹੈ?
ਦੇਖੋ ਜੀ, ਮੈਂ ਮਿਊਨਿਸਪੈਲਿਟੀ ਦਾ ਪ੍ਰਧਾਨ ਰਿਹਾ, ਹੁਣ ਮੈਂ ਪੰਜਵੀਂ ਵਾਰ ਦਾ ਐਮਸੀ ਹਾਂ, ਮੇਰੀ ਮਿਸਿਜ਼ ਐਮਸੀ ਹੈ। ਜਿੰਨਾ ਮਾੜਾ ਹਾਲ ਮਤਲਬ ਐਤਕੀ ਹੋਇਆ ਇਸ ਸਰਕਾਰ 'ਚ ਹੋਇਆ, ਕਦੇ ਵੀ ਨਹੀਂ ਹੋਇਆ, ਕਿਉਂਕਿ ਇੱਥੇ ਤਰਾਹ ਤਰਾਹ ਮੱਚੀ ਪਈ ਹੈ, ਸੀਵਰ ਓਵਰਫਲੋ ਹੋ ਰਿਹਾ ਹੈ, ਪਾਣੀ ਗੰਦਾ ਜਾ ਰਿਹਾ, ਕੋਈ ਮਤਲਬ ਉਹਦੀ ਰਿਪੇਅਰ ਵਗੈਰਾ ਨਹੀਂ ਹੋ ਰਹੀ, ਥਾਂ ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ। ਈਵਨ ਮੁਹੱਲਿਆਂ 'ਚ ਜਾ ਕੇ ਦੇਖ ਲਓ ਤੁਸੀਂ, ਗਲੀਆਂ ਦੇ ਵਿੱਚ ਪਾਣੀ, ਸੀਵਰ ਦਾ ਪਾਣੀ ਖੜ੍ਹਾ ਹੈ। ਸਾਡਾ ਕ੍ਰਿਸ਼ਨ ਕੁਮਾਰ ਵਿੱਕੀ ਹੈ, ਮੀਤ ਪ੍ਰਧਾਨ ਹੈ ਉਹ ਇੱਥੇ ਦਾ ਨਗਰ ਕੌਂਸਲ ਦਾ, ਉਹਦੇ ਫਾਦਰ ਦੀ ਕੱਲ੍ਹ ਚਿਕਨਗੁਨੀਆ ਕਰਕੇ ਮੌਤ ਹੋ ਗਈ ਹੈ। ਇੱਕ ਡੀਐਸਪੀ ਹੈ, ਉਹ ਵੀ ਉਸੇ ਵਾਰਡ ਦਾ ਸੀਗਾ, ਅਤੇ ਜਦੋਂ ਉਹਦੀ ਗਲੀ ਦੇ ਵਿੱਚ ਜਾ ਕੇ ਦੇਖਿਆ ਇਹਨਾਂ ਨਾਲ ਪਾਣੀ ਖੜ੍ਹਾ ਸੀ, ਉੱਥੇ ਫੱਟੇ ਰੱਖ ਕੇ ਤੇ ਉੱਥੋਂ ਦੀ ਫੇਰ ਉਹ ਲਾਸ਼ ਲੈ ਕੇ ਸ਼ਮਸ਼ਾਨ ਘਾਟ ਪਹੁੰਚਾਈ ਗਈ ਹੈ। ਇੱਕ ਸਾਡਾ ਘਨਸ਼ਾਮ ਐਮਸੀ ਹੈ, ਉਹਦੀ ਵੀ ਚਿਕਨਗੁਨੀਆ ਕਰਕੇ ਮੌਤ ਹੋ ਰਹੀ ਹੈ। ਤੁਹਾਨੂੰ ਕਿੰਨਾ ਕੁ ਕੁਛ ਗਿਣਾਈਏ ਜੀ, ਇੱਥੇ ਮਤਲਬ ਆਏ ਦਿਨ 7-8 ਮੌਤਾਂ ਰੋਜ਼ ਚਿਕਨਗੁਨੀਆ ਕਰਕੇ ਹੋ ਰਹੀਆਂ ਨੇ। ਕੋਈ ਸਫਾਈ ਨਹੀਂ ਹੈ, ਥਾਂ ਥਾਂ ਕੂੜੇ ਦੇ ਢੇਰ ਲੱਗੇ ਹੋਏ ਨੇ। ਮੁਹੱਲਿਆਂ ਦੇ ਵਿੱਚ ਲੋਕ ਘਰਾਂ ਦੇ ਵਿੱਚ 4-4 5-5 ਜੀ ਆਪਦੇ ਬਿਮਾਰ ਪਏ ਨੇ। ਕੋਈ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਕਈ ਵਾਰ ਲੈ ਚੁੱਕੇ ਹਾਂ, ਡੀ ਸਾਹਿਬ ਨੂੰ ਮਿਲ ਚੁੱਕੇ ਹਾਂ, ਏਡੀਸੀ ਨੂੰ ਵੀ ਮਿਲ ਚੁੱਕੇ ਹਾਂ, ਪਰ ਨਹੀਂ, ਇਹਨਾਂ ਦੇ ਕੰਨ ਤੇ ਕਿਤੇ ਕੋਈ ਜੂੰ ਨਹੀਂ ਸਰਕਦੀ। ਅਮਨ ਅਰੋੜਾ ਜੀ ਨੂੰ ਵੀ ਕਈ ਵਾਰੀ ਮਿਲ ਚੁੱਕੇ ਹਾਂ।
ਕੀ ਕੀ ਕਾਰਨ ਹੈ, ਕਿਉਂ ਕਿਉਂ ਨਹੀਂ ਮਤਲਬ ਕਿ ਤੁਹਾਡੇ ਮੁਹੱਲਿਆਂ ਦੇ ਕੰਮ ਹੋ ਰਹੇ?
ਕਾਰਨ ਇਹ ਹੈ ਜੀ, ਇਹ ਦੇਖੋ ਇੱਥੇ ਇਹ ਰਲ ਕੇ ਖੇਡ ਖੇਡੀ ਜਾ ਰਹੀ ਹੈ ਵੀ ਜਿਹੜੀ ਹੈ ਸੀਟ ਇਹ ਸਿਆਸਤ ਦੀ ਭੇਟ ਚੜ੍ਹ ਗਈ ਹੈ। ਇੱਥੇ ਅਮਨ ਅਰੋੜਾ ਜੀ ਤੇ ਵਿਜੇਂਦਰ ਸਿੰਗਲਾ ਜੀ, ਇਹਨਾਂ ਨੇ ਆਪ ਦੇ ਵਿੱਚ ਮਤਲਬ ਪੂਲ ਕਰ ਰੱਖਿਆ ਤੇ ਵੀ ਨਰਿੰਦਰ ਕੌਰ ਭਰਾਜ ਨੂੰ ਇਹ ਕੋਈ ਵੀ ਕੰਮ ਨਹੀਂ ਕਰਨ ਦੇ ਰਹੇ। ਇਹ ਸਿਆਸਤ ਦੀ ਭੇਟ ਚੜ੍ਹਿਆ ਹੋਇਆ ਹਲਕਾ ਸਾਡਾ।
ਬਿਲਕੁਲ ਜੀ, ਜਿਹੜਾ Sangrur ਜ਼ਿਲ੍ਹਾ ਸੀਐਮ ਦਾ ਆਪਦਾ ਜ਼ਿਲ੍ਹਾ, ਕਿਤੇ ਨਾ ਕਿਤੇ ਜ਼ਰੂਰ ਲੱਗ ਰਿਹਾ ਕਿ ਸਿਆਸਤ ਦੀ ਭੇਟ ਚੜਿਆ। ਇੱਕ ਐਮਸੀ ਹੋਰ ਕਰਨ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਪੁਰੀ ਜੀ, ਵਾਰਡ ਨੰਬਰ 10, ਪ੍ਰੇਮ ਬਸਤੀ ਜੀ।
ਤੁਹਾਡੀ ਬਸਤੀ ਦਾ ਕੀ ਹਾਲ ਹੈ?
ਚਲੋ ਅਸੀਂ ਤਾਂ ਜੀ ਲੜ ਲੁੜ ਕੇ ਫਿਰ ਵੀ ਕੰਮ ਚਲੋ ਕਰਾ ਲੈਂਦੇ ਹਾਂ ਜੀ ਆਪਦੇ ਵਾਰਡ ਦੇ, ਪਰ ਲੇਕਿਨ ਜਿਵੇਂ ਸਵੱਛ ਭਾਰਤ ਦੇ ਅਧੀਨ 8 ਕਰੋੜ ਰੁਪਈਆ ਸੈਂਟਰ ਨੇ ਭੇਜਿਆ ਜੀ ਕਮੇਟੀ ਨੂੰ ਵੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਵਾਰਡਾਂ ਨੂੰ ਸਾਫ਼ ਸੁਥਰਾ ਰੱਖੋ, ਪਰ ਉਹ 8 ਕਰੋੜ ਰੁਪਈਆ ਕਿਉਂ ਨਹੀਂ ਖਰਚ ਕਰ ਰਹੇ? ਇਹ ਕਾਹਦੀ ਲੜਾਈ ਹੈ ਜੀ? ਜੇ ਪੋਲੀਟੀਕਲੀ ਕੋਈ ਲੜਾਈ ਹੈ ਵੈਸੇ ਲੜੀ ਜਾਓ, ਲੇਕਿਨ ਸ਼ਹਿਰ ਨੂੰ ਸਾਫ਼ ਸੁਥਰਾ ਤਾਂ ਰੱਖੋ ਨਾ। 8 ਕਰੋੜ ਰੁਪਈਆ ਸੈਂਟਰ ਨੇ ਭੇਜਿਆ ਜੀ, ਸਾਡੀ ਕਮੇਟੀ ਕੋਲੇ ਪਿਆ, ਪਰ ਕਿਤੇ ਵੀ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਨੇ, ਸਫਾਈ ਕਿਤੇ ਨਹੀਂ ਹੋ ਰਹੀ, ਨਾ ਹੋਣ ਦੇ ਕੋਈ ਚਾਂਸ ਲੱਗਦੇ ਨੇ ਜੀ। 6 ਤਰੀਕ ਨੂੰ ਜਿਹੜਾ ਡੰਪ ਹੈ ਉਹ ਵੀ ਖਤਮ ਹੋਣ ਵਾਲਾ ਜੀ, ਉਹਨੂੰ ਉਦੋਂ ਬਾਅਦ ਲੱਗਦਾ ਮੈਨੂੰ ਹੋਰ ਵੀ ਜ਼ਿਆਦਾ ਬੁਰਾ ਹਾਲ ਹੋਣ ਦੇ ਚਾਂਸ ਨੇ ਜੀ।
ਮੈਂ ਜੀ ਉਰੇ ਲਾਲ ਕੋਠੀ 'ਚੋਂ 300-300 ਗਜ ਦੇ ਪਲਾਟਾਂ ਦੀ ਐਨਓਸੀ ਲੈਣ ਆਇਆ ਸੀ, ਮੈਨੂੰ ਐਨਓਸੀ ਨਹੀਂ ਮਿਲ ਰਹੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਜੀ 3 ਮਹੀਨੇ ਹੋ ਗਏ ਚੱਕਰ ਮਾਰਦੇ ਨੂੰ।
ਪੇਮੈਂਟ ਭਰ ਚੁੱਕੇ ਹੋ ਤੁਸੀਂ?
ਨਹੀਂ, ਪੇਮੈਂਟ ਵੀ ਨਹੀਂ ਭਰਾਉਂਦੇ, ਕਹਿੰਦੇ ਕੋਈ ਤੁਹਾਨੂੰ ਪਲਾਟ ਦੀ ਐਨਓਸੀ ਨਹੀਂ ਮਿਲਦੀ। ਸੋਨੇ 2025 ਚ ਕਰਾਈ ਆ ਰਜਿਸਟਰੀ, ਕਦੇ ਜਿਹੜੀਆਂ 2025 18 ਤੋਂ ਪਹਿਲਾਂ ਹੋਈਆਂ ਨੇ ਉਹਨਾਂ ਨੂੰ ਐਨਓਸੀ ਮਿਲੂ। ਹੁਣ ਸਾਨੂੰ ਪਤਾ ਨਹੀਂ ਸੀ ਵੀ ਇਹ ਚੱਕਰ ਹੈ, ਹੁਣ ਸਾਨੂੰ ਐਨਓਸੀ ਨਹੀਂ ਮਿਲ ਰਹੀ।
ਤੇ ਜਦੋਂ ਤੁਸੀਂ ਆਉਂਦੇ ਇੱਥੇ ਤੁਹਾਨੂੰ ਅਧਿਕਾਰੀ ਕੀ ਕਹਿੰਦੇ ਆ, ਕੀ ਕਰਨਾ ਚਾਹੀਦਾ,
ਸਾਰੇ ਵਾਪਸ ਭੇਜ ਦਿੰਦੇ ਨੇ ਵੀ ਇਹ ਤੁਹਾਡੇ ਜਿਹੜੇ ਪਲਾਟਾਂ ਦੀ ਐਨਓਸੀ ਨਹੀਂ ਮਿਲਦੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹਿਣਾ ਵੀ ਸਾਡੇ ਹੁਣ ਐਸੇ ਪੈਸੇ ਵੀ ਭਰਤੇ, ਰਜਿਸਟਰੀਆਂ ਵੀ ਕਰਾ ਦਿਆ ਵੀ ਸਾਨੂੰ ਐਨਓਸੀ ਮਿਲੇ, ਸੀ ਨਕਸ਼ਾ ਪਾਸ ਕਰਾ ਕੇ ਬਿਲਡਿੰਗ ਬਣਾਈਏ, ਪਰ ਸਾਡੀ ਜਦੋਂ ਐਨਓਸੀ ਨਹੀਂ ਮਿਲਦੀ, ਨਾ ਸਾਨੂੰ ਨਕਸ਼ਾ ਪਾਸ ਹੋਵੇ, ਨਾ ਸਾਨੂੰ ਪਾਣੀ ਦਾ ਕਨੈਕਸ਼ਨ ਮਿਲੇ, ਨਾ ਸਾਨੂੰ ਬਿਜਲੀ ਦਾ ਮੀਟਰ ਮਿਲੇ। ਸਾਡਾ ਉਹ ਜਿਹੜੇ ਦੋ ਪਲਾਟ ਖਰੀਦੇ ਨੇ ਬੇਕਾਰ ਹੋ ਗਏ।
ਤੁਹਾਨੂੰ ਕੀ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਕੀ
ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨੂੰ ਜੀ ਕੋਈ ਰੈਗੂਲਰ ਕਰੋ। ਸਾਡਾ ਕੀ ਕਸੂਰ ਹੈ? ਅਸੀਂ ਤਾਂ ਪੈਸੇ ਦੇ ਕੇ ਤਹਿਸੀਲਦਾਰ ਤੋਂ ਰਜਿਸਟਰੀ ਕਰਾਈ ਆ, ਸਾਰਾ ਕੁਝ ਕਰਾਇਆ ਗਾ। ਵੀ ਜੇ ਸਾਡੇ 'ਚ ਕੋਈ ਨੁਕਸਾ ਤਾਂ ਦੱਸੋ ਵੀ ਇਹ ਕੀ ਨੂੰ ਸਾਰੇ ਦਾਲੇ ਸਾਰੇ ਮਕਾਨ ਬਣੇ ਹੋਏ ਨੇ, ਇਕੱਲੇ ਸਾਡੇ ਦੋ ਪਲਾਟਾਂ ਦੀ ਐਨਓਸੀ ਕਿਉਂ ਨਹੀਂ ਮਿਲ ਰਹੀ?
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.